ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਹੋਰ ਨਵੇਂ ਸੂਟ ਲੈ ਕੇ ਆਏ ਹਾਂ। ਇਹ ਆਪਣੇ ਆਲ ਓਵਰ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ। ਇਹ ਆਪਣਾ ਮਸਟਰਡ ਕਲਰ 'ਚ ਸੂਟ ਹੈ, ਵਿੱਚ ਬੂਟੀ ਹੈ ਨਿੱਕੀ ਨਿੱਕੀ ਦਿੱਤੀ ਹੋਈ ਹੈ ਤੇ ਬਹੁਤ ਹੀ ਸੋਹਣਾ ਕੱਪੜਾ ਹੈਗਾ, ਸੂਤੀ ਕੱਪੜਾ ਹੈ ਤੇ ਇਹਦਾ ਪ੍ਰਾਈਜ਼ ਰਹੂਗਾ ਜੀ ਪੰਜ ਸੌ। ਪੰਜ ਪੰਜ ਮੀਟਰ ਦਾ ਇਹਦਾ ਕੱਟ ਹੋਊਗਾ ਤੇ ਆਪਾਂ ਇਹ ਜੇ ਤੁਸੀਂ ਨੇ ਬਾਈ ਕਰਨਾ ਹੋਵੇ, ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ, ਤਾਂ ਉਹ ਤੇ ਤੁਸੀਂ ਕਰ ਸਕਦੇ ਹੋ। ਇਹ ਆਪਣਾ ਪੰਜ ਮੀਟਰ ਦਾ ਕੱਟ ਰਹੂਗਾ ਜੀ। ਬਹੁਤ ਹੀ ਪਿਆਰਾ ਤੇ ਸੋਹਣਾ ਕਲਰ ਹੈ ਤੇ ਡਿਜ਼ਾਈਨਿੰਗ ਵੀ ਬਹੁਤ ਘੈਂਟ ਬਣੀ ਹੋਈ ਹੈਗੀ। ਆਪਾਂ ਹੋਰ ਦਿਖਾਉਣਾ ਤੁਹਾਨੂੰ। ਇਹ ਆਪਣੇ ਆ ਗਏ ਚੈੱਕ ਜੀ। ਇਹ ਸਕਾਈ ਬਲੂ ਚੈੱਕ ਹੈ, ਵਿੱਚ ਵਾਈਟ ਤੇ ਵਿੱਚ ਥੋੜਾ ਮੋਟਾ ਗ੍ਰੇ ਦਿੱਤਾ ਹੋਇਆ। ਇਹ ਵੀ ਪੰਜ ਮੀਟਰ ਦਾ ਕੱਟ ਰਹੂਗਾ ਜੀ। ਇਹਦਾ ਪ੍ਰਾਈਸ ਵੀ ਪੰਜ ਸੌ ਹੈ ਜੀ ਤੇ ਪੰਜ ਮੀਟਰ ਦਾ ਤੁਹਾਨੂੰ ਇਹ ਕੱਟ ਮਿਲੂਗਾ। ਇਹ ਚੋਂ ਇਕੱਲੀ ਸ਼ਰਟ ਵੀ ਲੈ ਸਕਦੇ ਹੋ ਤੁਸੀਂ, ਮੈਚਿੰਗ ਕਰਨਾ ਇਹਨੂੰ ਮੈਚਿੰਗ ਵੀ ਕਰ ਸਕਦੇ ਹੋ ਤੇ ਫੁੱਲ ਸੂਟ ਲੈਣਾ, ਪੂਰਾ ਲੈਣਾ ਤਾਂ ਪੂਰਾ ਵੀ ਲੈ ਸਕਦੇ ਹੋ। ਇਹ ਵੀ ਤੁਹਾਨੂੰ ਇਹ 'ਚ ਕਲਰ ਮਿਲ ਜਾਣਗੇ। ਇੱਕ ਇਹ ਕਲਰ ਹੋ ਗਿਆ, ਇੱਕ ਇਹ 'ਚ ਇਹ ਕਲਰ ਹੈ ਜੀ, ਇੱਕ ਇਹ 'ਚ ਇਹ ਕਲਰ ਆ ਗਿਆ। ਇਹ ਤਿੰਨ ਕਲਰਾਂ 'ਚ ਨੇ ਆਪਣੇ। ਇਹ ਆਪਣੇ ਡੱਬੀਦਾਰ ਆ ਗਏ। ਇਹ ਜਿਵੇਂ ਆਪਣੇ ਇਕੱਲੀ ਸ਼ਰਟ ਵੀ ਬਣ ਸਕਦੀ, ਤੁਸੀਂ ਇਕੱਲੀ ਸ਼ਰਟ ਦਾ ਕੱਪੜਾ ਵੀ ਲੈ ਸਕਦੇ ਹੋ। ਵੈਸੇ ਇਹ ਪੰਜ ਮੀਟਰ ਦਾ, ਪੰਜ ਪੰਜ ਮੀਟਰ ਦਾ ਕੱਟ ਹੋਊਗਾ ਤੇ ਪੰਜ ਸੌ ਦਾ ਆਪਾਂ ਨੂੰ ਇਹ ਪਊਗਾ। ਇਹ ਆਪਣੇ ਚੈੱਕ ਵਾਲੇ ਹੋ ਗਏ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ all over suit, yellow colour ਦਾ, ਬਲੂ ਕਲਰ ਦੀ ਇਹਦੇ ਵਿੱਚ ਪ੍ਰਿੰਟ ਹੈ। ਇਹ ਯੈਲੋ ਤੇ ਬਲੂ ਦਾ ਪ੍ਰਿੰਟ ਹੈ। ਇਹਦਾ ਪ੍ਰਾਈਜ਼ ਵੀ ਪੰਜ ਸੌ, ਪੰਜ ਮੀਟਰ ਦਾ ਇਹ ਕੱਟ ਰਹੂਗਾ, ਪੰਜ ਸੌ ਇਹਦਾ ਪ੍ਰਾਈਜ਼ ਆ ਤੇ ਸੂਤੀ, ਪੂਰਾ ਪਿਓਰ ਸੂਤੀ ਕੱਪੜਾ ਹੈਗਾ ਜੀ, ਬਹੁਤ ਹੀ ਸੌਫਟ ਕੱਪੜਾ। ਜੇ ਤੁਸੀਂ ਬਾਈ ਕਰਨਾ ਹੋਵੇ, ਆਪਣਾ ਸਕਰੀਨ ਤੇ ਨੰਬਰ ਚੱਲਦਾ, ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਇਹਨਾਂ ਚੋਂ ਕਰ ਸਕਦੇ ਹੋ। ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਜੀ ਇਹ ਵਾਲਾ। ਇਹ ਲਾਈਟ ਗ੍ਰੀਨ ਜਾਂ ਗ੍ਰੇ ਦੇ ਤੌਰ ਤੇ ਆ ਗਿਆ। ਵਾਈਟ ਇਹ 'ਚ ਪ੍ਰਿੰਟ ਬਣਿਆ ਹੋਇਆ ਹੈਗਾ, ਬਹੁਤ ਹੀ ਪਿਆਰਾ ਪ੍ਰਿੰਟ ਬਣਿਆ ਹੋਇਆ। ਇਹਦਾ ਪੰਜ ਮੀਟਰ ਹੈ, ਇਹ ਵੀ ਪੰਜ ਸੌ ਦਾ ਪਊਗਾ। ਪੰਜ ਮੀਟਰ ਦਾ ਇਹਦਾ ਕੱਟ ਹੁੰਦਾ ਹੈਗਾ ਜੇ। ਇਹ ਵੀ ਪਿਓਰ ਸੂਤੀ ਕੱਪੜਾ, ਬਹੁਤ ਹੀ ਸੋਹਣਾ ਕੱਪੜਾ ਹੈਗਾ, ਸੌਫਟ ਸੌਫਟ ਹੈ। ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਇਹ ਇਹ ਹੈ ਸਕਿਨ ਕਲਰ ਦਾ, ਥੋੜਾ ਜਿਹਾ ਲਾਈਟ ਸਕਿਨ ਆ। ਇਹ ਵੀ ਪੂਰਾ ਸੂਤੀ ਕੱਪੜਾ, ਪੂਰਾ ਵਧੀਆ ਸੋਹਣਾ ਸੌਫਟ ਸੌਫਟ ਕੱਪੜਾ ਹੈ ਜੀ। ਇਹ ਵੀ ਆਪਾਂ ਨੂੰ ਪੰਜ ਸੌ ਦਾ ਪਊਗਾ। ਇਹਦੀ ਕੱਟ ਕੱਟ ਵੀ ਪੰਜ ਮੀਟਰ ਦੀ ਹੋਊਗੀ। ਪੰਜ ਮੀਟਰ ਸੌ ਰੁਪਏ ਮੀਟਰ ਹੋਊਗਾ। ਤੁਸੀਂ ਇੱਕ ਪੀਸ ਵੀ ਲੈ ਸਕਦੇ ਹੋ ਕਮੀਜ਼ ਕਮੀਜ਼ ਦਾ ਜਿਵੇਂ ਲੈਣਾ ਹੋਵੇ ਤੇ ਫੁੱਲ ਸੂਟ ਵੀ ਆਰਡਰ ਕਰ ਸਕਦੇ ਹੋ। ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ, ਜੇਕਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਇਹਨਾਂ ਚੋਂ ਆਰਡਰ ਕਰ ਸਕਦੇ ਹੋ। ਇਹ ਆਪਣੇ ਕੋਲ ਸਾਰੇ ਹੈਗੇ ਨੇ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਿਵੇਂ ਲੱਗੇ ਜੀ ਕਮੈਂਟ ਕਰਕੇ ਦੱਸਿਓ। Thank you ਜੀ।